ਫੜ ਲਓ ਬਈ। ਕੋਈ ਨਹੀਂ ਭਾਜੀ, ਭਾਜੀ। ਓਏ, ਉਹ ਦੇਖੋ, ਨੰਗਾ ਨਾਚ ਕਰ ਰਿਹਾ। ਆ ਦੇਖੋ, ਫੜੋ ਇਹਨੂੰ, ਫੜੋ ਯਾਰ।
ਪਟਿਆਲਾ ਤੋਂ ਅਜਿਹੀ ਖਬਰ ਸਾਹਮਣੇ ਆਈ ਹੈ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਹੈ। ਪਟਿਆਲਾ ਦੀਆਂ ਗਲੀਆਂ ਦੇ ਉੱਤੇ ਇੱਕ ਤੇਜ਼ ਰਫ਼ਤਾਰ ਕਾਰ ਦੌੜਦੀ ਹੋਈ ਦਿਖਾਈ ਦਿੱਤੀ ਹੈ, ਜਿਸ ਨੇ ਰਾਹ ਵਿੱਚ ਆਉਣ ਵਾਲੇ ਹਰ ਸ਼ਖਸ ਨੂੰ ਟੱਕਰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਨੁਕਸਾਨ ਪਹੁੰਚਾਇਆ ਹੈ। ਆਖਰਕਾਰ ਕੀ ਹੈ ਪੂਰਾ ਮਾਮਲਾ, ਆਓ ਦੇਖੋ ਇਸ ਰਿਪੋਰਟ ਦੇ ਜ਼ਰੀਏ। ਪਟਿਆਲਾ ਦੀਆਂ ਸੜਕਾਂ ਦੇ ਉੱਤੇ ਇੱਕ ਹਰਿਆਣਾ ਨੰਬਰ ਦੀ ਗੱਡੀ ਤਬਾਹੀ ਮਚਾਉਂਦੀ ਹੋਈ ਦਿਖਾਈ ਦਿੱਤੀ ਹੈ। ਹਾਦਸੇ ਕਰਕੇ ਭੱਜ ਰਹੀ ਤੇਜ਼ ਰਫ਼ਤਾਰ ਗੱਡੀ ਰਾਹ ਦੇ ਵਿੱਚ ਆਉਣ ਵਾਲੇ ਹਰ ਸ਼ਖਸ ਨੂੰ ਨੁਕਸਾਨ ਪਹੁੰਚਾ ਰਹੀ ਸੀ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮੋਟਰਸਾਈਕਲ ਸਵਾਰ ਚਾਲਕ ਇਸ ਦਾ ਪਿੱਛਾ ਕਰਦੇ ਹੋਏ ਦਿਖਾਈ ਦੇ ਰਹੇ ਨੇ ਅਤੇ ਉੱਚੀ ਉੱਚੀ ਆਵਾਜ਼ ਦੇ ਕੇ ਇਸ ਨੂੰ ਗੱਡੀ ਰੋਕਣ ਲਈ ਕਹਿ ਰਹੇ ਨੇ, ਪਰ ਇਸ ਨੂੰ ਕਿਸੇ ਦਾ ਵੀ ਖੌਫ ਦਿਖਾਈ ਨਹੀਂ ਦੇ ਰਿਹਾ ਅਤੇ ਇਹ ਬਿਨਾਂ ਕਿਸੇ ਗੱਲ ਦੀ ਪਰਵਾਹ ਕੀਤੇ ਲਗਾਤਾਰ ਰਾਹ 'ਚ ਆਉਣ ਵਾਲੇ ਹਰ ਇੱਕ ਸ਼ਖਸ ਨੂੰ ਹਿੱਟ ਕਰਕੇ ਅੱਗੇ ਵਧਦਾ ਹੋਇਆ ਦਿਖਾਈ ਦੇ ਰਿਹਾ ਹੈ। ਮੋਟਰਸਾਈਕਲ ਸਵਾਰ ਵਿਅਕਤੀ ਜੋ ਵੀਡੀਓ ਬਣਾ ਰਿਹਾ, ਉਸਨੇ ਗੱਡੀ ਦੇ ਨਜ਼ਦੀਕ ਆਉਣ ਵਾਲੇ ਲੋਕਾਂ ਨੂੰ ਵੀ ਉੱਚੀ ਆਵਾਜ਼ ਮਾਰ ਕੇ ਪਿੱਛੇ ਹਟ ਜਾਣ ਨੂੰ ਕਹਿ ਦਿੱਤਾ ਹੈ। ਪਰ ਕੁਝ ਹੀ ਸਕਿੰਟਾਂ ਦੇ ਵਕਫੇ ਹੋਣ ਕਾਰਨ ਕਈ ਵਾਰ ਤਾਂ ਲੋਕਾਂ ਨੂੰ ਇਸ ਦੀ ਆਵਾਜ਼ ਤੱਕ ਨਹੀਂ ਸੁਣਾਈ ਦਿੱਤੀ ਅਤੇ ਉਹ ਇਸ ਕਾਰ ਚਾਲਕ ਦਾ ਸ਼ਿਕਾਰ ਹੁੰਦੇ ਦਿਖਾਈ ਦਿੱਤੇ। ਇੰਨਾ ਨਹੀਂ, ਇਹ ਗੱਡੀ ਰੇਲਵੇ ਸਟੇਸ਼ਨ ਦੇ ਨਜ਼ਦੀਕ ਤੋਂ ਹੁੰਦਿਆਂ ਹੋਇਆਂ ਬੱਸ ਸਟੈਂਡ ਵੱਲ ਮੁੜ ਜਾਂਦੀ ਹੈ ਤੇ ਲੱਗਦਾ ਹੈ ਕਿ ਇਹ ਗੱਡੀ ਵਾਲਾ ਹੁਣ ਸ਼ਾਇਦ ਗੱਡੀ ਨੂੰ ਸਾਈਡ ਉੱਤੇ ਰੋਕ ਦੇਗਾ, ਪਰ ਅਜਿਹਾ ਨਹੀਂ ਹੁੰਦਾ। ਫਿਰ ਇਹ ਕਾਰ ਚਾਲਕ ਗੱਡੀ ਨੂੰ ਯੂ ਟਰਨ ਦੇ ਵਿੱਚ ਮੋੜਦਾ ਅਤੇ ਪੁਲ ਦੇ ਉੱਤੇ ਚੜਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ।
ਓਏ, ਉਹ ਦੇਖੋ, ਨੰਗਾ ਨਾਚ ਕਰ ਰਿਹਾ। ਆ ਦੇਖੋ, ਫੜੋ ਇਹਨੂੰ, ਫੜੋ ਯਾਰ ਇਹਨੂੰ।
ਜਿਵੇਂ ਹੀ ਗੱਡੀ ਪੁਲ ਉੱਤੇ ਚੜ੍ਹਦੀ ਹੈ ਤਾਂ ਇਹ ਦੇਖਦਾ ਹੈ ਕਿ ਇੱਕਦਮ ਜਿਸ ਪਾਸੇ ਨੂੰ ਇਸਨੇ ਗੱਡੀ ਚੜਾ ਲਈ ਹੈ, ਉਹ ਤਾਂ ਰੋਂਗ ਸਾਈਡ ਹੈ, ਪਰ ਫਿਰ ਇਹ ਉਸ ਦੀ ਵੀ ਪਰਵਾਹ ਨਹੀਂ ਕਰਦਾ ਅਤੇ ਰੋਂਗ ਸਾਈਡ ਹੀ ਗੱਡੀ ਭਜਾਣੀ ਸ਼ੁਰੂ ਕਰ ਦਿੰਦਾ ਹੈ। ਜਿਹੜੇ ਲੋਕ ਪੁਲ ਤੋਂ ਹੇਠਾਂ ਆਪਣੇ ਸਹੀ ਰਸਤੇ ਵੱਲ ਆ ਰਹੇ ਸਨ, ਉਹਨਾਂ ਨੂੰ ਵੀ ਨਹੀਂ ਇਸ ਗੱਲ ਦਾ ਇਲਮ ਸੀ ਕਿ ਆਖਰਕਾਰ ਇਹ ਚਾਲਕ ਪਿੱਛੇ ਕੀ ਕੁਝ ਕਰਕੇ ਆਇਆ ਹੈ ਅਤੇ ਉਹ ਇਸ ਤੋਂ ਬਚਣ ਦੇ ਲਈ ਸਾਈਡ ਤੋਂ ਹੋ ਕੇ ਨਿਕਲਦੇ ਦਿਖਾਈ ਦਿੱਤੇ।
ਆ ਦੇਖੋ, ਨੰਗਾ ਨਾਚ ਹੋ ਰਿਹਾ। ਓ ਰੁਕ ਜਾ। ਓਏ, ਓਏ, ਆ ਦੇਖੋ ਜੀ, ਆ ਦੋ ਬੰਦੇ ਸੀਗੇ ਜਿਹੜਾ ਚਲਾ ਰਿਹਾ ਸੀ, ਉਹ ਭੱਜ। ਕਿੰਨੇ ਬੰਦੇ ਮਾਰੇ ਇਹਨਾਂ ਨੇ? ਚਲਾ ਰਹੇ ਸੀਗੇ, ਆ ਸੀਗੇ।
ਕੈਬਨ ਚ ਵੜ ਰਹੇ।
ਦੋ ਕਿੰਨੀ
ਬੰਦੇ ਮਾਰ ਕੇ ਆਏ ਆ, 100 ਸਾਰੀ ਗੱਡੀਆਂ ਭੰਨਤੀਆਂ ਇਹਨਾਂ ਨੇ ਸਵੇਰੇ।
ਲੰਬੀ ਮੁਸ਼ੱਕਤ ਤੋਂ ਬਾਅਦ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਦੇ ਕੋਲ ਪੁਲਿਸ ਬੂਥ ਵਾਲਿਆਂ ਨੇ ਇਸ ਨੂੰ ਆਖਰਕਾਰ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਇਸ ਨੂੰ ਗ੍ਰਿਫਤਾਰ ਕਰਕੇ ਪੁੱਛ ਪੜਤਾਲ ਕੀਤੀ ਜਾ ਰਹੀ ਹੈ ਔਰ ਮਿਲੀ ਜਾਣਕਾਰੀ ਮੁਤਾਬਿਕ ਇਸ ਗੱਡੀ ਦੇ ਵਿੱਚ ਇੱਕ ਨਹੀਂ, ਦੋ ਨਹੀਂ, ਬਲਕਿ ਚਾਰ ਦੇ ਕਰੀਬ ਲੋਕ ਸਵਾਰ ਸਨ। ਆਖਰਕਾਰ ਇਸ ਸ਼ਖਸ ਦੀ ਕੀ ਮਨਸਾ ਸੀ, ਜਾਂ ਫਿਰ ਇਸ ਨੇ ਕੋਈ ਨਸ਼ੀਲਾ ਪਦਾਰਥ ਖਾਧਾ ਹੋਇਆ ਸੀ, ਜਾਂ ਫਿਰ ਵਾਕਈ ਹੀ ਇਹ ਲੋਕਾਂ ਨੂੰ ਮਾਰਨਾ ਚਾਹੁੰਦਾ ਸੀ, ਇਸ ਦੀ ਸਾਰੀ ਜਾਂਚ ਪੜਤਾਲ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਜੀ, ਕੋਈ ਇੱਕ ਹਰਿਆਣਾ ਨੰਬਰ ਵਾਈਟ ਕਲਰ ਦੀ ਕਾਰ ਸੀਗੀ, ਜਿਹਨੂੰ ਪਬਲਿਕ ਵੱਲੋਂ ਤੇ ਟ੍ਰੈਫਿਕ ਮੁਲਾਜ਼ਮ ਵੱਲੋਂ ਖੰਡਾ ਚੌਂਕ ਦੇ ਕੋਲ ਰੋਕਿਆ ਗਿਆ ਸੀ। ਜੋ ਗੱਲ ਸਾਹਮਣੇ ਆਈ ਹੈ ਵੀ ਇਹਨੇ ਕਈ ਜਗ੍ਹਾ ਤੇ ਐਕਸੀਡੈਂਟ ਕੀਤਾ।
ਇਹਨਾਂ ਨੇ ਨਸ਼ਾ ਵਗੈਰਾ ਕੀਤਾ ਸੀ ਭਾਈ? ਨਸ਼ਾ ਵਗੈਰਾ ਕੀਤਾ ਸੀ?
ਇਹਦੇ ਵਿੱਚ ਜਿਹੜਾ ਡਰਾਈਵਰ ਹੈ ਜੀ, ਉਹ ਤਾਂ ਫਰਾਰ ਹੈ ਫਿਲਹਾਲ ਇਸ ਟਾਈਮ। ਰਾਉਂਡ ਅਪ ਪਬਲਿਕ ਤੋਂ ਹੀ ਖਿਸਕ ਗਿਆ ਸੀ ਮੌਕੇ ਤੋਂ। ਤੇ ਇਹਦੇ 'ਚ ਅਸੀਂ ਜਿਹੜੇ ਕਾਰ 'ਚ ਦੋ ਬੰਦੇ ਬੈਠੇ ਸੀ ਤੇ ਉਹਨਾਂ ਨੂੰ ਦੇਖ ਰਹੇ ਹਾਂ, ਵੈਰੀਫਾਈ ਕਰ ਰਹੇ ਹਾਂ ਕਿ ਉਹਨੂੰ
ਕਿੰਨੇ ਲੋਕ ਮੌਜੂਦ ਸੀ ਗੱਡੀ ਤੇ?
ਜਿਹੜੀ ਹੁਣ ਤੱਕ ਗੱਲ ਸਾਹਮਣੇ ਆਈ ਹੈ, ਚਾਰ ਪੰਜ ਜਣੇ ਨੇ ਜੀ।
ਪਛਾਣ ਹੋਈ ਕਿੱਥੋਂ ਦੇ ਬੰਦੇ ਆ, ਕੌਣ ਹੈ?
ਵੈਰੀਫਾਈ ਕਰ ਰਹੇ ਹਾਂ।
ਸਰ, ਕੋਈ ਕਹਿੰਦਾ ਕਿ ਇੱਕ ਲੇਡੀਜ਼ ਵੀ ਸੀ ਇਹਦੇ ਨਾਲ, ਦਾਰੂ ਦੂਰੂ ਪੀ ਕੇ
ਤੁਹਾਨੂੰ ਦੱਸ ਰਿਹਾ, ਆਪਾਂ ਅਜੇ ਪ੍ਰੀਲਿਮਿਨਰੀ ਸਟੇਜ ਤੇ ਖੜੇ ਹਾਂ। ਇਸ ਚੀਜ਼ ਬਾਰੇ ਤਾਂ ਨਹੀਂ ਕਮੈਂਟ ਕਰ ਸਕਦੇ ਵੀ ਉਹਨਾਂ ਦਾਰੂ ਪੀਤੀ ਹੈ ਕਿ ਨਹੀਂ ਪੀਤੀ।
ਟੋਟਲ ਕਿੰਨੇ ਵਾਹੀਕਲ ਜਿਹੜੇ ਹੋਰ ਕਰਦੇ ਇੰਜਰਡ ਕਰਦੇ ਆਏ, ਕੋਈ ਆਏ ਤੁਹਾਡੇ ਕੋਲ ਕੰਪਲੇਂਟ ਵਗੈਰਾ ਹੋ ਰਹੀ ਹੈ ਤੁਹਾਡੇ ਕੋਲ?
ਪਬਲਿਕ ਦੇ ਦੱਸਣ ਮੁਤਾਬਕ ਕੀ ਹੈ ਜੀ, ਇਹ ਕਾਫੀ ਦੇਰ ਇਹਨਾਂ ਨੇ ਸੜਕ ਤੇ ਐਵੇਂ ਇਹੋ ਜਿਹਾ ਹੁੱਲੜਬਾਜ਼ੀ ਕੀਤੀ ਹੈ। ਦੇਖ ਰਹੇ ਹਾਂ।
ਸੋ ਉਮੀਦ ਹੈ ਕਿ ਇਹਨਾਂ ਭੋਲੇ ਭਾਲੇ ਲੋਕਾਂ ਦੇ ਨਾਲ ਜੋ ਵਾਕਿਆ ਵਾਪਰ ਗਿਆ ਹੈ, ਇਸ ਦੇ ਉੱਤੇ ਦੋਸ਼ੀਆਂ ਦੇ ਖਿਲਾਫ ਅਸਲ ਬਣਦੀ ਕਾਰਵਾਈ ਜਲਦ ਤੋਂ ਜਲਦ ਕੀਤੀ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਅਜਿਹੀ ਘਟਨਾ ਨਾ ਵਾਪਰੇ, ਇਸ ਦਾ ਵੀ ਖਾਸ ਖਿਆਲ ਰੱਖਿਆ ਜਾਣਾ ਚਾਹੀਦਾ ਹੈ। ਸੋ ਵਧੇਰੇ ਜਾਣਕਾਰੀ ਲਈ ਤੁਸੀਂ ਜੁੜੇ ਰਹੋ the Punjabi link channel ਦੇ ਨਾਲ। ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਕਮੈਂਟ ਕਰਕੇ ਆਪਣੀ ਰਾਏ ਸਾਡੇ ਤੱਕ ਜ਼ਰੂਰ ਪਹੁੰਚਾਓ।